ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਚੰਨੀ ਆਪਣੇ ਮਾਪਿਆਂ ਦੀ ਪਹਿਲੀ ਔਲਾਦ ਸੀ। ਘਰ ਵਿੱਚ ਪਹਿਲਾ ਬੱਚਾ ਹੋਣ ਕਰਕੇ ਸਾਰੇ ਉਸ ਨੂੰ ਬਹੁਤ ਪਿਆਰ ਕਰਦੇ ਤੇ ਉਸ ਦਾ ਨਾਂ ਵੀ ਚੰਨੀ ਇਸ ਲਈ ਰੱਖਿਆ ਗਿਆ ਸੀ ਕਿ ਉਸ ਦੀ ਚੰਨ ਵਰਗੀ ਸੋਹਣੀ ਸੂਰਤ ਸੀ ਤੇ ਘਰ ਵਿੱਚ ਉਸ ਦੇ ਆਉਣ ਨਾਲ ਚਾਨਣ ਜਿਹਾ ਹੋ ਗਿਆ ਸੀ। ਉਹਨਾਂ ਦੇ ਘਰ ਵਿੱਚ ਕਾਫੀ ਦੇਰ ਬਾਅਦ ਬੱਚੇ ਦੀਆਂ ਕਿਲਕਾਰੀਆਂ ਗੂੰਜਣ ਨੂੰ ਮਿਲੀਆਂ ਸਨ। ਚੰਨੀ ਦੇ ਮਾਂ-ਬਾਪ ਦਰਮਿਆਨੇ ਕਿਸਾਨ ਸੀ ਤੇ ਉਹਨਾਂ ਕੋਲ ਆਪਣੀ ਗੁਜ਼ਾਰੇ ਜੋਗੀ ਜ਼ਮੀਨ ਸੀ। ਉਸ ਦਾ ਪਿਓ ਬਹੁਤ ਹੀ ਮਿਹਨਤੀ ਸੀ। ਫਿਰ ਚੰਨੀ ਦੀ ਮਾਂ ਕੋਲ ਇੱਕ ਹੋਰ ਧੀ ਪੈਦਾ ਹੋਈ, ਜੋ ਚੰਨੀ ਤੋਂ 2 ਸਾਲ ਛੋਟੀ ਸੀ ਤੇ ਉਸ ਦਾ ਨਾਂ ਰੱਖਿਆ ਗਿਆ ਮੀਤਾ। ਚੰਨੀ ਦੀ ਦਾਦੀ ਆਪਣੇ ਪੋਤੇ ਦਾ ਮੂੰਹ ਦੇਖ ਕੇ ਮਰਨਾ ਚਾਹੁੰਦੀ ਸੀ, ਪਰ ਉਸ ਅਕਾਲ ਪੁਰਖ ਦੀ ਮਰਜ਼ੀ ਅੱਗੇ ਕਿਸੇ ਦੀ ਵੀ ਨਹੀਂ ਚੱਲਦੀ। ਜੋ ਕੁਝ ਹੋਣਾ ਹੁੰਦਾ ਉਸ ਦੀ ਰਜ਼ਾ ਵਿੱਚ ਹੀ ਹੁੰਦਾ। ਫਿਰ ਚੰਨੀ ਦੀ ਮਾਂ ਨੇ ਇੱਕ ਹੋਰ ਧੀ ਨੂੰ ਜਨਮ ਦਿੱਤਾ, ਜਿਸ ਦਾ ਨਾਂ ਰੱਖਿਆ ਗਿਆ ਰੱਜੀ। ਦਾਦੀ ਕਹਿਣ ਲੱਗੀ, "ਬਸ ਕਰ ਰੱਬਾ, ਅਸੀਂ ਤਾਂ ਰੱਜ ਗਏ ਧੀਆਂ ਤੋਂ, ਹੁਣ ਤੂੰ ਮੈਨੂੰ ਪੋਤੇ ਦਾ ਮੂੰਹ ਵੀ ਵਿਖਾ ਦੇ।" ਪਰ ਹੁਣ ਉਸ ਦੀ ਦਾਦੀ ਦੀ ਰੀਝ ਵਿੱਚ ਹੀ ਰਹਿ ਗਈ ਸੀ। ਚੰਨੀ ਘਰ ਵਿੱਚ ਵੱਡੀ ਹੋਣ ਕਰਕੇ ਆਪਣੇ ਪਿਓ ਨਾਲ ਘਰ ਦਾ ਸਾਰਾ ਅਤੇ ਖੇਤੀ ਦਾ ਸਾਰਾ ਕੰਮ ਕਰਾਉਂਦੀ ਸੀ। ਉਹ ਮੁੰਡਿਆਂ ਵਰਗੀ ਸੀ ਤੇ ਸਾਰੇ ਕੰਮ ਆਪਣੇ ਪਿਓ ਨਾਲ ਕਰਾਉਂਦੀ। ਫਿਰ ਉਹ ਘਰੇ ਆਪਣੀ ਮਾਂ ਨਾਲ ਵੀ ਘਰ ਦੇ ਕੰਮਕਾਜ ਵਿੱਚ ਹੱਥ ਵਟਾਉਂਦੀ ਸੀ। ਉਸ ਦੀ ਦਾਦੀ ਨੇ ਉਸ ਨੂੰ ਸਕੂਲ ਪੜ੍ਹਨ ਲਈ ਨਾ ਪਾਇਆ ਤੇ ਉਸ ਦੀਆਂ ਦੋਨੋਂ ਛੋਟੀਆਂ ਭੈਣਾਂ ਸਕੂਲ ਪੜ੍ਹਨ ਲਈ ਜਾਂਦੀਆਂ ਸੀ ਤੇ ਚੰਨੀ ਦਾ ਵੀ ਦਿਲ ਕਰਦਾ ਕਿ ਮੈਂ ਵੀ ਸਕੂਲ ਜਾਵਾਂ, ਪਰ ਉਸ ਦੀ ਦਾਦੀ ਕਹਿੰਦੀ, "ਨਾ ਨਾ, ਤੂੰ ਸਕੂਲ ਨਹੀਂ ਜਾਣਾ, ਤੇਰੇ ਬਿਨਾਂ ਤਾਂ ਘਰੇ ਇੱਕ ਮਿੰਟ ਨਹੀਂ ਸਰਦਾ। ਮੇਰਾ ਪੁੱਤ ਇਕੱਲਾ ਔਖਾ ਹੁੰਦਾ ਹੈ ਤੇ ਤੂੰ ਉਹਦੇ ਨਾਲ ਖੇਤ ਵੀ ਕੰਮ ਕਰਵਾਇਆ ਕਰ। ਪੜ੍ਹ ਕੇ ਕੀ ਲੈਣਾ, ਘਰ ਦਾ ਕੰਮ ਹੀ ਕਰਨਾ ਹੈ। ਇਹਨਾਂ ਦੋਨਾਂ ਨੇ ਕਿਹੜਾ ਪੜ੍ਹ ਕੇ ਡੀਸੀ ਲੱਗਣਾ, ਇਹਨਾਂ ਨੇ ਵੀ ਇੱਥੇ ਹੀ ਫਿਰਨਾ।" ਤਾਂ ਚੰਨੀ ਸਬਰ ਕਰਕੇ ਬੈਠ ਜਾਂਦੀ। ਚੰਨੀ ਦੀ ਮਾਂ ਵੀ ਬਹੁਤ ਹੀ ਸ਼ਰੀਫ ਤੇ ਭੋਲੀ ਭਾਲੀ ਸੀ। ਉਸ ਦੀ ਦਾਦੀ ਉਸ ਦੀ ਇੱਕ ਨਾ ਚੱਲਣ ਦਿੰਦੀ। ਫਿਰ ਜਦੋਂ ਚੰਨੀ ਦੀਆਂ ਭੈਣਾਂ ਥੋੜ੍ਹੀਆਂ ਵੱਡੀਆਂ ਹੋਈਆਂ ਤਾਂ ਉਹ ਚੰਨੀ ਤੇ ਹੁਕਮ ਚਲਾਉਂਦੀਆਂ ਰਹਿੰਦੀਆਂ। ਉਹ ਘਰ ਦਾ ਕੋਈ ਵੀ ਕੰਮ ਆਪ ਨਾ ਕਰਦੀਆਂ ਤੇ ਆਪਣਾ ਕੰਮ ਵੀ ਆਪਣੀ ਵੱਡੀ ਭੈਣ ਤੋਂ ਹੀ ਕਰਾਉਂਦੀਆਂ। ਵੱਡੀ ਭੈਣ ਦੇ ਹੋਣ ਦੇ ਨਾਤੇ ਉਹ ਆਪਣੀਆਂ ਛੋਟੀਆਂ ਭੈਣਾਂ ਦਾ ਕਿਹਾ ਸਿਰ ਮੱਥੇ ਮੰਨਦੀ। ਉਹ ਉਹਨਾਂ ਨੂੰ ਸਕੂਲ ਨੂੰ ਤਿਆਰ ਵੀ ਕਰਦੀ ਤੇ ਉਹਨਾਂ ਦੇ ਟਿਫਨ ਵੀ ਤਿਆਰ ਕਰਕੇ ਦਿੰਦੀ ਸੀ। ਇਸੇ ਤਰ੍ਹਾਂ ਹੀ ਉਹਨਾਂ ਦਾ ਸੋਹਣਾ ਟਾਈਮ ਲੰਘਦਾ ਗਿਆ ਤੇ ਫਿਰ ਜਦੋਂ ਘਰ ਵਿੱਚ ਤਿੰਨੋਂ ਧੀਆਂ ਜਵਾਨ ਹੋ ਗਈਆਂ ਤਾਂ ਚੰਨੀ ਦੇ ਪਿਓ ਨੂੰ ਰਾਤਾਂ ਨੂੰ ਨੀਂਦ ਨਾ ਆਉਂਦੀ। ਉਸ ਨੂੰ ਧੀਆਂ ਦੀ ਚਿੰਤਾ ਵੱਢ-ਵੱਢ ਕੇ ਖਾਂਦੀ ਕਿ ਤਿੰਨ ਧੀਆਂ ਗਲ ਨੂੰ ਚੜ੍ਹੀਆਂ, ਪਤਾ ਨਹੀਂ ਕਿਹੋ ਜਿਹੇ ਰਿਸ਼ਤੇ ਮਿਲਣੇ ਆ ਤੇ ਮੇਰੇ ਕੋਲ ਤਾਂ ਇੰਨਾ ਦਾਜ ਦਹੇਜ ਵੀ ਨਹੀਂ ਕਿ ਮੈਂ ਲੋਕਾਂ ਦੇ ਘਰ ਭਰ ਦੇਵਾਂ।
ਫਿਰ ਇੱਕ ਦਿਨ ਚੰਨੀ ਵਾਸਤੇ ਕਿਸੇ ਨੇ ਰਿਸ਼ਤੇ ਦੀ ਦੱਸ ਪਾਈ। ਚੰਨੀ ਦੇ ਬਾਪ ਨੇ ਉਸ ਆਦਮੀ ਨਾਲ ਜਾ ਕੇ ਮੁੰਡੇ ਵਾਲਿਆਂ ਦਾ ਘਰ-ਬਾਰ ਦੇਖ ਲਿਆ, ਪਰ ਜਦੋਂ ਮੁੰਡੇ ਵਾਲੇ ਨੇ ਪੁੱਛਿਆ ਕਿ ਕੁੜੀ ਕਿੰਨਾ ਕੁ ਪੜ੍ਹੀ ਹੈ, ਤਾਂ ਚੰਨੀ ਦੇ ਬਾਪ ਨੇ ਅੱਗੋਂ ਕੋਈ ਜਵਾਬ ਨਾ ਦਿੱਤਾ ਤੇ ਵਿਚੋਲਾ ਗੱਲ ਸੁਣ ਕੇ ਨਾਲ ਦੀ ਨਾਲ ਬੋਲ ਪਿਆ ਤੇ ਕਹਿਣ ਲੱਗਾ, ਬਾਈ ਜੀ, ਕੁੜੀ ਨੇ ਤਾਂ ਪੜ੍ਹਾਈ ਨਹੀਂ ਕੀਤੀ, ਉਹ ਤਾਂ ਬਸ 5 ਕੁ ਜਮਾਤਾਂ ਹੀ ਪੜ੍ਹੀ ਹੈ, ਸਮਝ ਲਓ ਅਨਪੜ੍ਹ ਹੀ ਕਹਿ ਸਕਦੇ ਹਾਂ। 5 ਜਮਾਤਾਂ ਦੀ ਅੱਜ ਕੱਲ੍ਹ ਕਿਹੜਾ ਕੋਈ ਕੀਮਤ ਹੈ। ਫਿਰ ਮੁੰਡੇ ਵਾਲਿਆਂ ਨੇ ਰਿਸ਼ਤੇ ਲਈ ਨਾਂਹ ਕਰ ਦਿੱਤੀ ਤੇ ਚੰਨੀ ਦਾ ਬਾਪ ਬਹੁਤ ਹੀ ਫਿਕਰਾਂ ਵਿੱਚ ਰਹਿਣ ਲੱਗ ਗਿਆ। ਅੱਜ ਚੰਨੀ ਲਈ ਪਹਿਲਾ ਰਿਸ਼ਤਾ ਦੇਖਣ ਗਿਆ ਸੀ ਤੇ ਉੱਥੇ ਵੀ ਉਹਨਾਂ ਨੇ ਨਾਂਹ ਕਰ ਦਿੱਤੀ, ਤਾਂ ਇਸ ਤਰ੍ਹਾਂ ਤਾਂ ਮੇਰੀ ਧੀ ਦਾ ਰਿਸ਼ਤਾ ਕੌਣ ਲਵੇਗਾ? ਮੈਂ ਤਾਂ ਇਸ ਨੂੰ ਅਨਪੜ੍ਹ ਰੱਖ ਕੇ ਉਸ ਨਾਲ ਬਹੁਤ ਵੱਡਾ ਧੋਖਾ ਕੀਤਾ। ਚੰਨੀ ਦੇ ਮਾਂ-ਪਿਓ ਆਪਣੀਆਂ ਦੋ ਧੀਆਂ ਨੂੰ ਇੱਕੋ ਘਰ ਵਿੱਚ ਵਿਆਹੁਣਾ ਚਾਹੁੰਦੇ ਸੀ। ਉਹ ਚਾਹੁੰਦੇ ਸੀ ਕਿ ਜਿੱਥੇ ਦੋ ਭਰਾ ਇਕੱਠੇ ਹੋਣਗੇ, ਅਸੀਂ ਆਪਣੀਆਂ ਦੋ ਧੀਆਂ ਦਾ ਰਿਸ਼ਤਾ ਉੱਥੇ ਹੀ ਕਰਾਂਗੇ। ਉਹ ਇੱਕ ਧੀ ਜਵਾਈ ਨੂੰ ਆਪਣੇ ਘਰ ਜਵਾਈ ਬਣਾ ਕੇ ਰੱਖਣਾ ਚਾਹੁੰਦੇ ਸੀ। ਉਹਨਾਂ ਦੇ ਘਰ ਵਿੱਚ ਪੁੱਤਰ ਨਹੀਂ ਸੀ ਤੇ ਉਹਨਾਂ ਨੂੰ ਸੀ ਕਿ ਆਪਣੇ ਇੱਕ ਧੀ ਜਵਾਈ ਨੂੰ ਅਸੀਂ ਆਪਣੇ ਕੋਲ ਰੱਖਾਂਗੇ, ਜੋ ਸਾਡੇ ਦੁੱਖ ਸੁੱਖ ਦਾ ਸਹਾਰਾ ਬਣੂਗਾ। ਫਿਰ ਚੰਨੀ ਦੀ ਛੋਟੀ ਭੈਣ ਵਾਸਤੇ ਰਿਸ਼ਤੇ ਦੀ ਦੱਸ ਪਾਈ। ਪਰਿਵਾਰ ਵੀ ਚੰਗਾ ਸੀ ਤੇ ਉਹਨਾਂ ਦੇ ਦੋ ਮੁੰਡੇ ਸੀ। ਉਹਨਾਂ ਨੇ ਉਸ ਦੀ ਛੋਟੀ ਭੈਣ ਨੂੰ ਦੇਖਣ ਸਾਰ ਹੀ ਹਾਂ ਕਰ ਦਿੱਤੀ, ਕਿਉਂਕਿ ਉਸਨੇ 12 ਤੱਕ ਦੀ ਪੜ੍ਹਾਈ ਕੀਤੀ ਹੋਈ ਸੀ। ਤੇ ਫਿਰ ਚੰਨੀ ਦੀ ਛੋਟੀ ਭੈਣ ਮੀਤਾ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ। ਉਹਦੇ ਸੱਸ ਸਹੁਰਾ ਬਹੁਤ ਹੀ ਚੰਗੇ ਸੀ ਤੇ ਚੰਨੀ ਦੀ ਭੈਣ ਮੀਤਾ ਵੀ ਆਪਣੇ ਸਹੁਰੇ ਘਰ ਵਿੱਚ ਸਾਰਿਆਂ ਦਾ ਆਦਰ ਮਾਣ ਕਰਦੀ ਸੀ ਤੇ ਆਪਣੇ ਸੱਸ ਸਹੁਰੇ ਨਾਲ ਬਹੁਤ ਚੰਗਾ ਵਤੀਰਾ ਰੱਖਦੀ ਸੀ। ਆਪਣੀ ਨੂੰਹ ਨੂੰ ਚੰਗੀ ਦੇਖ ਕੇ ਤੇ ਉਹਨਾਂ ਦੀ ਗੁਣਾਂ ਦੀ ਕਦਰ ਕਰਕੇ ਉਹਨਾਂ ਨੇ ਆਪਣੇ ਦੂਜੇ ਪੁੱਤ ਦਾ ਰਿਸ਼ਤਾ ਵੀ ਚੰਨੀ ਦੇ ਘਰ ਹੀ ਕਰ ਦਿੱਤਾ। ਚੰਨੀ ਦੀ ਛੋਟੀ ਭੈਣ ਵੀ ਉਹਨਾਂ ਦੇ ਘਰ ਵਿਆਹ ਕੇ ਚਲੀ ਗਈ। ਉਹਨਾਂ ਨੇ ਸੋਚਿਆ ਕਿ ਦੋਨੋਂ ਭੈਣਾਂ ਇੱਕ ਘਰ ਵਿੱਚ ਹੋਣਗੀਆਂ ਤੇ ਦੋਨਾਂ ਦਾ ਟਾਈਮ ਪਾਸ ਵਧੀਆ ਹੋਵੇਗਾ। ਤੇ ਚੰਨੀ ਦੇ ਮਾਂ-ਪਿਓ ਦੀ ਵੀ ਇਹੀ ਇੱਛਾ ਸੀ ਕਿ ਸਾਡੀਆਂ ਦੋਨੋਂ ਧੀਆਂ ਇੱਕ ਘਰ ਵਿੱਚ ਜਾਣ। ਤੇ ਫਿਰ ਮੁੰਡੇ ਵਾਲਿਆਂ ਵੱਲੋਂ ਜਦੋਂ ਰਿਸ਼ਤਾ ਆਇਆ ਤੇ ਉਹਨਾਂ ਨੇ ਝਟਪਟ ਹੀ ਵਿਆਹ ਲਈ ਹਾਂ ਕਰ ਦਿੱਤੀ। ਚੰਨੀ ਲਈ ਕੋਈ ਵੀ ਚੰਗਾ ਰਿਸ਼ਤਾ ਨਹੀਂ ਸੀ ਆਇਆ। ਚੰਨੀ ਸਾਰਾ ਦਿਨ ਘਰ ਦੇ ਕੰਮਾਂ ਵਿੱਚ ਮਸ਼ਰੂਫ ਰਹਿੰਦੀ। ਉਹ ਕਦੇ ਨਾ ਥੱਕਦੀ ਤੇ ਨਾ ਅੱਕਦੀ। ਜਦੋਂ ਉਸਦੀਆਂ ਭੈਣਾਂ ਪੇਕੇ ਆਉਂਦੀਆਂ ਤਾਂ ਉਹਨਾਂ ਕੋਲ ਬੈਠ ਕੇ ਉਹਨਾਂ ਦੇ ਘਰ ਪਰਿਵਾਰ ਦੀਆਂ ਗੱਲਾਂ ਸੁਣਦੀ ਤੇ ਉਹਨਾਂ ਦੇ ਸੱਸ ਸਹੁਰੇ ਦੀਆਂ ਵੀ ਗੱਲਾਂ ਸੁਣਦੀ ਤੇ ਉਸਦੇ ਮਨ ਵਿੱਚ ਵੀ ਖਿਆਲ ਆਉਂਦੇ ਕਿ ਮੈਂ ਵੀ ਇੱਕ ਦਿਨ ਆਪਣੇ ਸਹੁਰੇ ਘਰ ਜਾਵਾਂਗੀ ਤੇ ਮੇਰੇ ਵੀ ਸੱਸ ਸਹੁਰਾ ਤੇ ਮੇਰਾ ਵੀ ਪਰਿਵਾਰ ਹੋਵੇਗਾ, ਪਰ ਪਤਾ ਨਹੀਂ ਉਹ ਦਿਨ ਕਦੋਂ ਆਊਗਾ। ਉਹ ਇਹ ਸੋਚਣ ਲੱਗ ਜਾਂਦੀ ਤੇ ਫਿਰ ਉਸਦੀਆਂ ਭੈਣਾਂ ਉਸਨੂੰ ਛੇੜਦੀਆਂ ਕਿ ਕੋਈ ਗੱਲ ਨਹੀਂ, ਤੇਰਾ ਵੀ ਰਾਜਕੁਮਾਰ ਇੱਥੇ ਤੈਨੂੰ ਲੈ ਕੇ ਜਾਊਗਾ, ਕੋਈ ਬੈਠਾ ਹੋਊਗਾ ਤੇਰੇ ਵੀ ਸੁਪਨਿਆਂ ਦਾ ਰਾਜਕੁਮਾਰ। ਫਿਰ ਚੰਨੀ ਆਪਣੇ ਛੋਟੀਆਂ ਭੈਣਾਂ ਦੀ ਗੱਲ ਸੁਣ ਕੇ ਹੱਸ ਕੇ ਨੀਵੀਂ ਪਾ ਲੈਂਦੀ।
ਇੱਕ ਦਿਨ ਚੰਨੀ ਦੇ ਜੀਜੇ ਨਾਲ ਉਸਦਾ ਦੋਸਤ ਉਹਨਾਂ ਦੇ ਘਰ ਆਉਂਦਾ ਤੇ ਉਹ ਇੱਕ ਬਹੁਤ ਹੀ ਵੱਡੀ ਗੱਡੀ ਵਿੱਚ ਆਉਂਦੇ ਹੈ ਤੇ ਜਦੋਂ ਚੰਨੀ ਘਰ ਦਾ ਗੇਟ ਖੋਲ੍ਹਣ ਜਾਂਦੀ ਹੈ ਤਾਂ ਉਸਦੇ ਦੋਸਤ ਦੀ ਨਿਗਾਹ ਚੰਨੀ ਉੱਪਰ ਜਾਂਦੀ ਹੈ। ਚੰਨੀ ਘਰ ਦਾ ਕੰਮ ਕਾਜ ਕਰਦੀ ਹੋਈ ਲਿਬੜੀ ਤਿਬੜੀ ਜਿਹੀ ਮੁੜਕੇ ਨਾਲ ਭਿੱਜੀ ਹੋਈ ਤੇ ਉਸਦੇ ਕੱਪੜੇ ਉਸਦੇ ਸਰੀਰ ਨਾਲ ਚਿੰਬੜੇ ਪਏ ਸੀ ਤੇ ਉਸਨੇ ਜਲਦੀ ਨਾਲ ਆਪਣੀ ਚੁੰਨੀ ਨੂੰ ਠੀਕ ਕੀਤਾ ਤੇ ਆਪਣੇ ਆਪ ਨੂੰ ਢੱਕ ਲਿਆ ਤੇ ਗੇਟ ਖੋਲ੍ਹ ਕੇ ਅੰਦਰ ਆ ਗਈ। ਅੰਦਰ ਆ ਕੇ ਆਪਣੀ ਮਾਂ ਨੂੰ ਕਹਿਣ ਲੱਗੀ, ਮਾਂ, ਅੱਜ ਆਪਣੇ ਘਰ ਪ੍ਰਾਹੁਣੇ ਆਏ ਐ, ਜੀਜਾ ਜੀ ਨਾਲ ਇੱਕ ਹੋਰ ਮੁੰਡਾ ਵੀ ਆਇਆ ਤੇ ਪਤਾ ਨਹੀਂ ਕੌਣ ਹੈ, ਤੁਸੀਂ ਬਾਹਰ ਜਾ ਕੇ ਦੇਖੋ। ਫਿਰ ਜਦੋਂ ਚੰਨੀ ਦੀ ਮਾਂ ਬਾਹਰ ਵਿਹੜੇ ਵਿੱਚ ਗਈ ਤਾਂ ਜਾ ਕੇ ਦੇਖਦੀ ਹੈ ਤਾਂ ਉਦੋਂ ਨੂੰ ਉਹ ਦੋਨੋਂ ਜਣੇ ਗੱਡੀ ਵਿੱਚ ਉਤਰ ਕੇ ਅੰਦਰ ਨੂੰ ਆਉਂਦੇ ਆ। ਫਿਰ ਚੰਨੀ ਦੀ ਮਾਂ ਨੇ ਉਹਨਾਂ ਤੋਂ ਖੈਰ ਸੁੱਖ ਪੁੱਛੀ ਤੇ ਉਹਨਾਂ ਨੂੰ ਅੰਦਰ ਜਾ ਕੇ ਬਿਠਾ ਦਿੱਤਾ ਤੇ ਆਪਣੀ ਧੀ ਚੰਨੀ ਨੂੰ ਆਵਾਜ਼ ਲਗਾਈ, ਚੰਨੀ ਧੀਏ, ਪਾਣੀ ਲੈ ਕੇ ਆ। ਫਿਰ ਚੰਨੀ ਆਪਣੇ ਮੁੜਕੇ ਨੂੰ ਸਾਫ਼ ਕਰਦੀ ਹੋਈ ਟਰੇ 'ਚ ਗਲਾਸ ਰੱਖ ਕੇ ਪਾਣੀ ਲੈ ਗਈ। ਚੰਨੀ ਬਹੁਤ ਹੀ ਸੁਨੱਖੀ ਸੀ, ਗੋਰਾ ਰੰਗ ਤੇ ਲੰਬੇ ਵਾਲ, ਮੋਟੀਆਂ-ਮੋਟੀਆਂ ਅੱਖਾਂ ਸੀ, ਪਰ ਕੰਮਾਂ ਕਾਰਾਂ ਵਿੱਚ ਰੁਲੀ ਰਹਿਣ ਕਰਕੇ ਉਹ ਆਪਣੀ ਸ਼ਕਲ ਸੂਰਤ ਵੱਲ ਜ਼ਿਆਦਾ ਧਿਆਨ ਨਹੀਂ ਸੀ ਦਿੰਦੀ। ਘਰ ਦਾ ਸਾਰਾ ਕੰਮ ਕਰਦੀ ਸੀ, ਪਸ਼ੂਆਂ ਨੂੰ ਵੀ ਉਹੀ ਸੰਭਾਲਦੀ ਸੀ ਤੇ ਆਪਣੀ ਮਾਂ ਨਾਲ ਚੁੱਲ੍ਹੇ ਚੌਂਕੇ ਦਾ ਕੰਮ ਵੀ ਉਹੀ ਕਰਾਉਂਦੀ ਸੀ। ਉਹਦੇ ਜੀਜੇ ਦੇ ਦੋਸਤ ਨੇ ਦੇਖਣ ਸਾਰ ਹੀ ਚੰਨੀ ਨੂੰ ਆਪਣੇ ਦਿਲ ਵਿੱਚ ਵਸਾ ਲਿਆ ਸੀ। ਪਹਿਲੀ ਨਜ਼ਰ ਵਿੱਚ ਹੀ ਉਸਨੂੰ ਚੰਨੀ ਚੰਗੀ ਲੱਗੀ। ਫਿਰ ਉਹਨਾਂ ਨੇ ਚਾਹ ਪਾਣੀ ਪੀਤਾ ਤੇ ਕੁਝ ਦੇਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਆਪਣੇ ਘਰ ਵਾਪਸ ਚਲੇ ਗਏ। ਫਿਰ ਇੱਕ ਦਿਨ ਚੰਨੀ ਦੀ ਭੈਣ ਮੀਤਾ ਦਾ ਫੋਨ ਆਉਂਦਾ ਹੈ ਤੇ ਆਪਣੀ ਮਾਂ ਨੂੰ ਦੱਸਦੀ ਹੈ ਕਿ ਮਾਂ, ਜੋ ਆਪਣੇ ਘਰ ਇੱਕ ਮੁੰਡਾ ਆਇਆ ਸੀ ਨਾ ਤੇਰੇ ਜਵਾਈ ਨਾਲ, ਉਹਨਾਂ ਨੇ ਆਪਣੀ ਚੰਨੀ ਦਾ ਰਿਸ਼ਤਾ ਮੰਗਿਆ ਤੇ ਨਾਲੇ ਇਹ ਵੀ ਦੱਸਿਆ ਕਿ ਮਾਂ, ਉਸ ਮੁੰਡੇ ਕੋਲ 30 ਕਿੱਲੇ ਜ਼ਮੀਨ ਹੈ ਤੇ ਮੁੰਡਾ ਇਕੱਲਾ ਹੀ ਹੈ ਤੇ ਘਰ ਵੀ ਬਹੁਤ ਸੋਹਣਾ ਮਹਿਲ ਵਰਗਾ ਹੈ। ਆਪਣੀ ਧੀ ਮੀਤਾ ਦੀ ਇਹ ਗੱਲ ਸੁਣ ਕੇ ਚੰਨੀ ਦੀ ਮਾਂ ਸੋਚਾਂ ਵਿੱਚ ਪੈ ਗਈ ਤੇ ਸੋਚਣ ਲੱਗ ਪਈ ਕਿ ਮੇਰੀ ਅਨਪੜ੍ਹ ਧੀ ਨੂੰ ਏਡੀ ਵੱਡੀ ਗੱਡੀ ਵਾਲਾ ਮੁੰਡਾ ਕਿਵੇਂ ਪਸੰਦ ਕਰ ਗਿਆ। ਅਸੀਂ ਤਾਂ ਉਹਨਾਂ ਦੇ ਬਰਾਬਰ ਦੇ ਹੀ ਨਹੀਂ ਤੇ ਨਾ ਹੀ ਸਾਡੇ ਕੋਲ ਉਹਨਾਂ ਦਾ ਕੋਈ ਮੁਕਾਬਲਾ ਹੋਣਾ। ਫਿਰ ਉਸਨੇ ਉਹੀ ਗੱਲ ਚੰਨੀ ਦੇ ਪਿਓ ਨਾਲ ਸਾਂਝੀ ਕੀਤੀ ਤੇ ਚੰਨੀ ਦਾ ਪਿਓ ਵੀ ਉਹੀ ਸੋਚਣ ਲੱਗ ਪਿਆ ਕਿ ਕਿੱਥੇ ਆਪਾਂ ਤੇ ਕਿੱਥੇ ਉਹ ਏਡਾ ਵੱਡਾ 30 ਕਿੱਲਿਆਂ ਦਾ ਮਾਲਕ, ਆਪਣਾ ਨਹੀਂ ਉਹਨਾਂ ਨਾਲ ਨਿਭਾ ਹੋਣਾ। ਹੁਣ ਉਹ ਦੋਨੋਂ ਜਾਣੇ ਇਹ ਗੱਲਾਂ ਸੋਚ ਕੇ ਚੁੱਪ ਕਰਕੇ ਬੈਠ ਗਏ। ਫਿਰ ਥੋੜ੍ਹੇ ਕੁ ਦਿਨਾਂ ਬਾਅਦ ਉਸਦੀ ਭੈਣ ਦਾ ਫੇਰ ਫੋਨ ਆਉਂਦਾ ਹੈ ਤੇ ਆਪਣੀ ਮਾਂ ਨੂੰ ਕਹਿੰਦੀ ਹੈ, ਮਾਂ, ਅੱਜ ਮੁੰਡਾ ਆਪਣੀ ਮਾਂ ਨੂੰ ਨਾਲ ਲੈ ਕੇ ਆਪਣੇ ਘਰ ਆਵੇਗਾ, ਉਸਦੀ ਮਾਂ ਨੇ ਚੰਨੀ ਨੂੰ ਵੇਖਣ ਆਉਣਾ। ਪਰ ਉਸਦੀ ਮਾਂ ਹੈਰਾਨ ਹੋ ਗਈ ਤੇ ਉਸਨੇ ਚੰਨੀ ਨਾਲ ਇਹ ਗੱਲ ਸਾਂਝੀ ਕੀਤੀ ਤੇ ਚੰਨੀ ਦਾ ਵੀ ਦਿਲ ਇਹ ਸੁਣ ਕੇ ਜ਼ੋਰ-ਜ਼ੋਰ ਦੀ ਧੜਕਣ ਲੱਗਿਆ ਕਿ ਇੰਨੀ ਜ਼ਮੀਨ ਦਾ ਮਾਲਕ ਤੇ ਕਿੱਥੇ ਮੈਂ ਕੰਮਾਂ ਵਿੱਚ ਰੁਲੀ ਖੁਲੀ ਤੇ ਅਨਪੜ੍ਹ ਜਿਹੀ। ਮੈਨੂੰ ਤਾਂ ਸਾਰੇ ਅਨਪੜ੍ਹ ਕਹਿ ਕੇ ਛੱਡ ਜਾਂਦੇ ਸੀ, ਪਰ ਇਸ ਨੂੰ ਮੈਂ ਕਿਵੇਂ ਪਸੰਦ ਆ ਗਈ।
ਫਿਰ ਐਤਵਾਰ ਵਾਲੇ ਦਿਨ ਚੰਨੀ ਦੀ ਭੈਣ ਤੇ ਜੀਜੇ ਨੂੰ ਨਾਲ ਲੈ ਕੇ ਉਹ ਦੋਨੋਂ ਜਾਣੇ ਉਹਨਾਂ ਦੇ ਘਰ ਆਏ ਤੇ ਚੰਨੀ ਦੇ ਮਾਂ-ਪਿਓ ਨੇ ਉਹਨਾਂ ਦਾ ਪੂਰਾ ਸਵਾਗਤ ਕੀਤਾ ਤੇ ਉਹਨਾਂ ਨੂੰ ਇੱਕ ਕਮਰੇ ਵਿੱਚ ਬਿਠਾਇਆ ਗਿਆ। ਫਿਰ ਚੰਨੀ ਦੀ ਭੈਣ ਨੇ ਆਪਣੇ ਮਾਂ-ਪਿਓ ਕੋਲ ਆ ਕੇ ਗੱਲ ਕੀਤੀ ਕਿ ਮਾਂ, ਇਸ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਸੀ ਤੇ ਉਹ ਕੁੜੀ ਚੰਡੀਗੜ੍ਹ ਦੀ ਸੀ ਕਿ ਬਹੁਤ ਪੜ੍ਹੀ ਲਿਖੀ ਸੀ। ਉਹ ਘਰ ਦਾ ਕੰਮਕਾਜ ਜਮਾਂ ਨਹੀਂ ਸੀ ਕਰਦੀ ਤੇ ਸਾਰਾ ਦਿਨ ਇਸ ਦੀ ਮਾਂ ਨਾਲ ਲੜਾਈ ਕਰਦੀ ਰਹਿੰਦੀ ਸੀ। ਇਸ ਲਈ ਉਹ ਜ਼ਿਆਦਾ ਦਿਨ ਤੱਕ ਇਹਨਾਂ ਦੇ ਘਰ ਰਹੀ ਨਹੀਂ ਤੇ ਇਹਨਾਂ ਨਾਲ ਉਸਦੀ ਬਣੀ ਵੀ ਨਹੀਂ। ਇਸ ਲਈ ਉਸਦਾ ਇਹਨਾਂ ਨਾਲ ਤਲਾਕ ਹੋ ਗਿਆ ਸੀ ਤੇ ਹੁਣ ਇਹਨਾਂ ਨੂੰ ਇੱਕ ਪਿੰਡਾਂ ਵਾਲੀ ਤੇ ਭੋਲੀ ਭਾਲੀ ਜਿਹੀ ਕੁੜੀ ਦੀ ਲੋੜ ਸੀ, ਜੋ ਇਸ ਨੂੰ ਆਪਣੀ ਚੰਨੀ ਵਿੱਚ ਸਾਰੇ ਗੁਣ ਦੇਖਣ ਨੂੰ ਮਿਲੇ। ਤੇ ਇਸ ਲਈ ਹੁਣ ਇਹਦੀ ਮਾਂ ਵੀ ਆਪਣਾ ਸਾਰਾ ਲੋਭ ਲਾਲਚ ਛੱਡ ਕੇ ਇੱਕ ਚੰਗੀ ਨੂੰਹ ਦੀ ਭਾਲ ਵਿੱਚ ਹੈ। ਤੇ ਇਹ ਮੁੰਡਾ ਚੰਨੀ ਨੂੰ ਕੰਮਕਾਰ ਕਰਦੇ ਹੋਏ ਦੇਖ ਕੇ ਗਿਆ ਸੀ, ਇਸ ਲਈ ਇਸ ਨੇ ਉਸ ਟਾਈਮ ਤੋਂ ਹੀ ਆਪਣੇ ਦਿਲ ਵਿੱਚ ਇਸ ਨੂੰ ਵਸਾ ਲਿਆ ਸੀ। ਫਿਰ ਮੀਤਾਂ ਦੀ ਗੱਲ ਸੁਣ ਕੇ ਉਹਦੇ ਮਾਂ-ਪਿਓ ਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਤੇ ਉਹ ਅੰਦਰ ਕਮਰੇ ਵਿੱਚ ਉਹਨਾਂ ਕੋਲ ਗਏ ਤੇ ਮੀਤਾਂ ਦਾ ਪਿਓ ਹੱਥ ਜੋੜ ਕੇ ਕਹਿਣ ਲੱਗਿਆ, ਦੇਖੋ ਜੀ ਸਰਦਾਰਨੀ ਜੀ, ਮੇਰੇ ਕੋਲ ਤਾਂ ਦੇਣ ਲਈ ਬਹੁਤਾ ਕੁਝ ਨਹੀਂ ਹੈ। ਮੇਰੇ ਕੋਲ ਤਾਂ ਬਸ ਇੱਕੋ ਇੱਕ ਮੇਰੀ ਧੀ ਹੈ, ਜਿਸ ਨੂੰ ਮੈਂ ਆਪਣੇ ਪੁੱਤਾਂ ਤੋਂ ਵੀ ਵੱਧ ਕੇ ਪਾਲਿਆ ਹੋਇਆ ਹੈ ਤੇ ਇਸ ਨੇ ਮੇਰੀ ਸਾਰੀ ਕਬੀਲਦਾਰੀ ਵਿੱਚ ਮੇਰਾ ਪੂਰਾ ਸਾਥ ਦਿੱਤਾ ਹੈ ਤੇ ਇਸ ਨੇ ਆਪਣੀਆਂ ਦੋਨੋਂ ਛੋਟੀਆਂ ਭੈਣਾਂ ਦਾ ਵਿਆਹ ਵੀ ਕੀਤਾ, ਪਰ ਇਸ ਦਾ ਅਜੇ ਤੱਕ ਕਿਤੇ ਸੰਜੋਗ ਨਹੀਂ ਸੀ ਬਣਿਆ। ਮੈਨੂੰ ਆਪਣੀ ਧੀ ਦੀ ਬਹੁਤ ਵੱਡੀ ਚਿੰਤਾ ਵੜ ਵੜ ਖਾਂਦੀ ਸੀ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੇਰੀ ਧੀ ਅਨਪੜ੍ਹ ਹੈ ਤੇ ਜੇ ਤੁਹਾਨੂੰ ਇਹ ਰਿਸ਼ਤਾ ਮਨਜ਼ੂਰ ਹੈ ਤਾਂ ਠੀਕ ਹੈ, ਨਹੀਂ ਤਾਂ ਮੇਰੇ ਵੱਲੋਂ ਇਸ ਰਿਸ਼ਤੇ ਨੂੰ ਪੂਰੀ ਨਾਂਹ ਹੈ। ਚੰਨੀ ਦੇ ਪਿਓ ਦੀ ਇਹ ਗੱਲ ਸੁਣ ਕੇ ਦੋਨੋਂ ਮਾਂ ਪੁੱਤ ਖੜ੍ਹੇ ਹੋ ਗਏ ਤੇ ਕਹਿਣ ਲੱਗੇ, ਨਹੀਂ ਜੀ, ਤੁਸੀਂ ਇਸ ਤਰ੍ਹਾਂ ਸਾਡੇ ਅੱਗੇ ਹੱਥ ਨਾ ਬੰਨ੍ਹੋ। ਅਸੀਂ ਤੁਹਾਡੀ ਧੀ ਦਾ ਰਿਸ਼ਤਾ ਕਿਸੇ ਲਾਲਚ ਕਰਕੇ ਨਹੀਂ ਲੈਣਾ। ਅਸੀਂ ਤਾਂ ਸਿਰਫ ਇਸ ਦੇ ਗੁਣਾਂ ਕਰਕੇ ਇਸ ਨੂੰ ਆਪਣੇ ਘਰ ਦੀ ਨੂੰਹ ਬਣਾਉਣਾ ਹੈ। ਜ਼ਰੂਰੀ ਨਹੀਂ ਹੁੰਦਾ ਕਿ ਜੋ ਸ਼ਕਲੋਂ ਸੋਹਣਾ ਹੋਵੇ ਉਹ ਅਕਲ ਦਾ ਵੀ ਸੋਹਣਾ ਹੁੰਦਾ ਹੈ। ਸ਼ਕਲੋਂ ਸੋਹਣੀ ਤਾਂ ਸਾਡੀ ਨੂੰਹ ਵੀ ਸੀਗੀ, ਜਿਸ ਨੇ ਸਾਨੂੰ ਇੱਕ ਦਿਨ ਵੀ ਸੁੱਖ ਦੀ ਰੋਟੀ ਨਹੀਂ ਖਾਣ ਦਿੱਤੀ। ਉਸ ਨੇ ਸਾਡੇ ਘਰ ਨੂੰ ਬਰਬਾਦ ਕਰ ਦਿੱਤਾ ਤੇ ਇਸ ਲਈ ਹੁਣ ਉਸ ਨਾਲੋਂ ਨਿਬੇੜਾ ਕਰ ਲਿਆ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਨੂੰਹ ਵਿੱਚ ਚੰਨੀ ਵਾਲੇ ਸਾਰੇ ਗੁਣ ਹੋਣ ਤੇ ਇਸ ਲਈ ਅਸੀਂ ਚੰਨੀ ਨੂੰ ਆਪਣੀ ਨੂੰਹ ਬਣਾਉਣ ਦਾ ਫੈਸਲਾ ਕੀਤਾ। ਉਹਨਾਂ ਮਾਂ ਪੁੱਤਾਂ ਦੀ ਗੱਲ ਸੁਣ ਕੇ ਚੰਨੀ ਦਾ ਪਿਓ ਬਹੁਤ ਖੁਸ਼ ਹੋਇਆ ਤੇ ਉਸ ਦੀ ਮਾਂ ਦੇ ਵੀ ਧਰਤੀ ਤੇ ਪੈਰ ਨਹੀਂ ਸੀ ਲੱਗਦੇ ਕਿ ਸਾਡੀ ਧੀ ਨੂੰ ਤਾਂ ਰੱਬ ਆਪ ਮਿਲਣ ਆਇਆ। ਫਿਰ ਚੰਨੀ ਦੀ ਸੱਸ ਨੇ ਚੰਨੀ ਨੂੰ ਆਪਣੇ ਕੋਲ ਬੁਲਾਇਆ ਤੇ ਆਪਣੇ ਕੋਲ ਬਿਠਾ ਕੇ ਉਸ ਨਾਲ ਗੱਲਾਂ ਕੀਤੀਆਂ।
ਤੇ ਉਸ ਦੀ ਰੂਹ ਨੂੰ ਬਹੁਤ ਸਕੂਨ ਮਿਲਿਆ ਕਿ ਚੰਨੀ ਬਹੁਤ ਹੀ ਸੰਸਕਾਰੀ ਕੁੜੀ ਸੀ। ਉਸ ਨੂੰ ਘਰ ਦੀ ਸਾਰੀ ਕਬੀਲਦਾਰੀ ਅਤੇ ਵੱਡੇ ਛੋਟਿਆਂ ਦਾ ਆਦਰ ਸਤਿਕਾਰ ਦਾ ਪੂਰਾ ਪਤਾ ਸੀ। ਫਿਰ ਉਹਨਾਂ ਮਾਂ ਪੁੱਤਾਂ ਨੇ ਚੰਨੀ ਦੇ ਮਾਂ-ਪਿਓ ਨਾਲ ਵਿਆਹ ਦਾ ਦਿਨ ਸਾਂਝਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਇੱਕ ਵੀ ਪੈਸਾ ਨਹੀਂ ਲੱਗਣ ਦੇਣਾ, ਬਸ ਅਸੀਂ ਸਿਰਫ 5 ਜਾਣੇ ਆਵਾਂਗੇ ਤੇ ਤੁਹਾਡੀ ਧੀ ਨੂੰ ਵਿਆਹ ਕੇ ਆਪਣੇ ਘਰ ਲੈ ਜਾਵਾਂਗੇ। ਫਿਰ ਮਿੱਥੇ ਦਿਨ ਤੇ ਚੰਨੀ ਦਾ ਵਿਆਹ ਹੋ ਗਿਆ ਤੇ ਚੰਨੀ ਆਪਣੇ ਸਹੁਰੇ ਘਰ ਵਿੱਚ ਪਹੁੰਚ ਗਈ। ਘਰ ਪਹੁੰਚਦੇ ਹੀ ਉਸ ਨੂੰ ਆਪਣਾ ਮਹਿਲ ਵਰਗਾ ਘਰ ਇੱਕ ਸੁਪਨੇ ਤੋਂ ਘੱਟ ਨਹੀਂ ਸੀ ਲੱਗ ਰਿਹਾ। ਉਸ ਨੂੰ ਲੱਗਦਾ ਸੀ ਕਿ ਜਿਵੇਂ ਇਹ ਸਾਰਾ ਕੁਝ ਮੇਰੇ ਸੁਪਨੇ ਵਿੱਚ ਹੀ ਹੋ ਰਿਹਾ ਸੀ। ਉਸ ਦੇ ਘਰ ਵਿੱਚ ਦੋ ਦੋ ਗੱਡੀਆਂ ਅਤੇ ਨੌਕਰ ਚਾਕਰ ਸੀ। ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਚੰਨੀ ਦਾ ਏਡੇ ਵੱਡੇ ਘਰ ਵਿੱਚ ਰਿਸ਼ਤਾ ਹੋਣਾ ਤੇ ਕੋਈ ਦਾਜ ਦਹੇਜ ਨਾ ਲੈਣਾ, ਇਹ ਉਸਦੇ ਸੰਸਕਾਰ ਅਤੇ ਉਸਦੀ ਲਿਆਕਤ ਹੀ ਸੀ ਜੋ ਏਡੇ ਵੱਡੇ ਘਰ ਦੀ ਨੂੰਹ ਬਣ ਗਈ ਸੀ। ਉਹ ਆਪਣੀ ਸੱਸ ਦਾ ਪੂਰਾ ਖਿਆਲ ਰੱਖਦੀ ਤੇ ਉਸ ਨੂੰ ਮੰਜੇ ਤੋਂ ਪੈਰ ਥੱਲੇ ਨਹੀਂ ਸੀ ਲਾਉਣ ਦਿੰਦੀ। ਚੰਨੀ ਦੇ ਜਾਣ ਨਾਲ ਉਹਨਾਂ ਦਾ ਘਰ ਪੂਰੀ ਤਰ੍ਹਾਂ ਸਵਰਗ ਬਣ ਗਿਆ ਸੀ। ਜਿਸ ਮਾਂ ਪਿਓ ਨੂੰ ਆਪਣੀ ਅਨਪੜ੍ਹ ਧੀ ਦਾ ਫਿਕਰ ਵੜ-ਵੜ ਖਾਂਦਾ ਸੀ, ਅੱਜ ਉਹੀ ਧੀ 30 ਕਿੱਲਿਆਂ ਦੀ ਮਾਲਕ ਬਣ ਗਈ ਸੀ ਤੇ ਆਪਣੇ ਘਰ ਵਿੱਚ ਰਾਜ ਕਰਦੀ ਸੀ। ਸੋ ਧੀਆਂ ਆਪਣੇ ਕਰਮ ਆਪ ਲਿਖਾ ਕੇ ਲਿਆਉਂਦੀਆਂ ਨੇ। ਜ਼ਰੂਰੀ ਨਹੀਂ ਕਿ ਜ਼ਿਆਦਾ ਪੜ੍ਹ ਲਿਖ ਕੇ ਤੇ ਜ਼ਿਆਦਾ ਦਾਜ ਦੇ ਕੇ ਧੀਆਂ ਵਸਦੀਆਂ ਨੇ। ਇਹ ਤਾਂ ਉਹਨਾਂ ਦੀ ਕਿਸਮਤ ਵਿੱਚ ਜੋ ਲਿਖਿਆ ਹੁੰਦਾ ਹੈ, ਉਹੀ ਉਹਨਾਂ ਨੂੰ ਮਿਲ ਕੇ ਰਹਿੰਦਾ ਹੈ। ਤੇ ਹੀਰੇ ਦੀ ਪਰਖ ਕਰਨ ਵਾਲਾ ਵੀ ਕੋਈ ਜੌਹਰੀ ਹੁੰਦਾ ਹੈ। ਇਸੇ ਤਰ੍ਹਾਂ ਹੀ ਚੰਨੀ ਨੂੰ ਵਿਆਹੁਣ ਵਾਲੇ ਘਰ ਵਾਲੇ ਨੇ ਚੰਨੀ ਨੂੰ ਪਹਿਲੀ ਨਜ਼ਰ ਵਿੱਚ ਹੀ ਪਰਖ ਲਿਆ ਸੀ ਕਿ ਕਿੰਨੀ ਸਿਆਣੀ ਤੇ ਸੰਸਕਾਰੀ ਕੁੜੀ ਹੈ ਚੰਨੀ, ਇਹੀ ਸਾਡੇ ਘਰ ਨੂੰ ਸਵਰਗ ਬਣਾ ਸਕਦੀ ਹੈ। ਤੇ ਉਸਨੇ ਪਹਿਲੀ ਨਜ਼ਰ ਵਿੱਚ ਹੀ ਉਸ ਨੂੰ ਸਵੀਕਾਰ ਕਰ ਲਿਆ ਸੀ ਤੇ ਅੱਜ ਚੰਨੀ ਆਪਣੇ ਘਰ ਵਿੱਚ ਫੁੱਲੀ ਨਹੀਂ ਸੀ ਸਮਾਉਂਦੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।